ਦੋਸਤੋ, ਇੱਕ ਕਹਾਵਤ ਹੈ, ਕਹਿੰਦੇ ਉਹਨਾਂ ਵਰਗਾ ਬੋਲਾ ਹੋਰ ਕੌਣ ਹੋ ਸਕਦਾ ਹੈ ਜੋ ਕਿਸੇ ਦੀ ਸੁਣਨਗੇ ਨਹੀਂ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਵਾਰ ਕਿਸੇ ਮੂਰਖ ਵਪਾਰੀ ਨੇ ਇੱਕ ਘੋੜੇ ਤੇ ਇੱਕ ਪਾਸੇ 2 ਮਣ ਕਣਕ ਲੱਦ ਲਈ ਤੇ ਦੂਜੇ ਪਾਸੇ 2 ਮਣ ਰੇਤ ਪਾ ਲਈ, ਤਾਂ ਜੋ ਬੋਝ ਸਾਵਾਂ ਹੋ ਜਾਵੇ ਅਤੇ ਘੋੜੇ ਨੂੰ ਤਕਲੀਫ ਨਾ ਹੋਵੇ। ਇੱਕ ਗਰੀਬ ਆਦਮੀ ਜੋ ਉਸ ਉੱਤੇ ਬੋਝ ਲੱਦਿਆ ਦੇਖ ਰਿਹਾ ਸੀ ਨੇ ਪੁੱਛਿਆ, "ਸ਼੍ਰੀਮਾਨ ਜੀ, ਇਹ ਤੁਸੀਂ ਕੀ ਕਰ ਰਹੇ ਹੋ?" ਵਪਾਰੀ ਬੋਲਿਆ, "ਇੱਕ ਪਾਸੇ ਕਣਕ ਤੇ ਦੂਜੇ ਪਾਸੇ ਰੇਤ ਹੈ, ਭਾਰ ਸਾਵਾਂ ਕਰਨ ਲਈ, ਮਤਲਬ ਭਾਰ ਬਰਾਬਰ ਕਰਨ ਲਈ।" ਉਹ ਆਦਮੀ ਕਹਿਣ ਲੱਗਾ ਕਿ ਜੇਕਰ 2 ਮਣ ਕਣਕ ਨੂੰ 1 ਮਣ ਇੱਕ ਪਾਸੇ ਤੇ 1 ਮਣ ਇੱਕ ਪਾਸੇ ਪਾ ਲੈਂਦਾ ਤਾਂ ਕੀ ਸੀ? ਘੋੜੇ ਵਾਲੇ ਨੇ ਕਿਹਾ, "ਤੇਰੀ ਕਿਤਨੀ ਦੌਲਤ ਹੈ?" ਉਸਨੇ ਕਿਹਾ, "ਇਹੀ ਜਾਨ ਹੀ ਜਾਨ ਹੈ।" ਤਾਂ ਘੋੜੇ ਵਾਲੇ ਨੇ ਕਿਹਾ ਕਿ ਮੇਰੇ ਨਾਲ ਗੱਲ ਨਾ ਕਰ, ਕਿਤੇ ਮੈਂ ਵੀ ਤੇਰੇ ਵਰਗਾ ਗਰੀਬ ਨਾ ਹੋ ਜਾਵਾਂ। ਆਪਣੀ ਅਕਲ ਤੇ ਨਸੂਹਤ ਬਦਕਿਸਮਤੀ ਆਪਣੇ ਕੋਲ ਰੱਖ। ਸੋ ਨਾਸਮਝ ਲੋਕ ਨੇਕ ਸਲਾਹ ਲੈਣ ਲਈ ਤਿਆਰ ਨਹੀਂ ਹੁੰਦੇ। ਇਸੇ ਤਰ੍ਹਾਂ ਸੰਤ ਵੀ ਸਿੱਖਿਆ ਦਿੰਦੇ ਨੇ, ਪਰ ਅਸੀਂ ਉਹਨਾਂ ਦੀ ਇੱਕ ਨਹੀਂ ਸੁਣਦੇ। ਜੇ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।